ਬਰਸਾਤ ਦਾ ਮੌਸਮ ਹੈ, ਤੁਹਾਨੂੰ ਅਜਿਹੇ ਮੌਸਮ ਦੇ ਵਿੱਚ ਬੜੀ ਹੀ ਸਾਵਧਾਨੀ ਦੇ ਨਾਲ ਰਹਿਣਾ ਚਾਹੀਦਾ ਹੈ, ਕਿਉਂਕਿ ਇੱਕ ਘਟਨਾ ਘਟੀ ਹੈ। ਉਸ ਘਟਨਾ ਦੇ ਘਟਣ ਤੋਂ ਬਾਅਦ ਤੁਹਾਨੂੰ ਸਾਵਧਾਨ ਤੇ ਸਤਰਕ ਰਹਿਣਾ ਬੇਹੱਦ ਜ਼ਰੂਰੀ ਹੈ। ਤੇ ਖਬਰ ਤੁਹਾਡੇ ਸਕੇ ਸੰਬੰਧੀ ਬੱਚਿਆਂ, ਖਾਸ ਕਰਕੇ ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਦੋ ਸਕੇ ਭਰਾਵਾਂ ਨੂੰ ਸੱਪ ਨੇ ਕੱਟ ਲਿਆ, ਸੱਪ ਨੇ ਉਹਨਾਂ ਨੂੰ ਡੰਗ ਮਾਰ ਦਿੱਤਾ। ਇੱਕ ਛੋਟੇ ਬੱਚੇ ਦੀ ਮੌਤ ਹੋ ਗਈ ਤੇ ਦੂਜੇ ਨੂੰ ਜਿਹੜਾ ਰੈਫਰ ਕੀਤਾ ਗਿਆ, ਉੱਥੇ ਉਸ ਦੀ ਹਾਲਤ ਜਿਹੜੀ ਆ ਸਥਿਰ ਦੱਸੀ ਜਾ ਰਹੀ ਹੈ। ਤਾਂ ਮੌਸਮ ਜਿਹੜਾ ਆ, ਕਿਹਾ ਜਾ ਰਿਹਾ ਕਿ ਉਹ ਇੱਕ ਪ੍ਰਵਾਸੀ ਪਰਿਵਾਰ ਹੈ, ਉਹ ਕਿਸੇ ਦੀ ਮੋਟਰ ਤੇ ਰਹਿ ਰਹੇ ਸੀ ਤੇ ਨੀਚੇ ਹੀ ਜਿਹੜਾ ਕੱਪੜਾ ਵਿਛਾ ਕੇ ਉਹ ਸੌਂਦੇ ਸੀ, ਪਰ ਉਹਨਾਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ ਇਹ ਘਟਨਾ ਵਾਪਰ ਗਈ। ਰਾਤ ਨੂੰ ਜਦੋਂ ਸੋ ਰਹੇ ਸੀ, ਉਹਨਾਂ ਦੇ ਬੱਚੇ ਸੋ ਰਹੇ ਸੀ, ਤਾਂ ਉਹਨਾਂ ਦੇ ਬੱਚਿਆਂ ਨੂੰ ਸੱਪ ਨੇ ਡੰਗ ਮਾਰ ਦਿੱਤਾ, ਜਿਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਤੇ ਦੂਜੇ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਉਸ ਦੀ ਹਾਲਤ ਹੁਣ ਜਿਹੜੀ ਆ ਥੋੜੀ ਸਥਿਰ ਦੱਸੀ ਜਾ ਰਹੀ ਆ। ਪਰ ਇਹ ਖਬਰ ਬੇਹੱਦ ਜ਼ਰੂਰੀ ਹੈ, ਜਾਣਕਾਰੀ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਖਬਰ ਅਸੀਂ ਤੁਹਾਡੇ ਲਈ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿਉਂਕਿ ਤੁਹਾਨੂੰ ਵੀ ਸਾਵਧਾਨੀ ਵਰਤਣੀ ਚਾਹੀਦੀ ਹੈ। ਜੇਕਰ ਤੁਹਾਡੀ ਮੋਟਰ ਤੇ ਜਾਂ ਫਿਰ ਤੁਹਾਡੇ ਨੇੜੇ ਤੇੜੇ ਕੁਝ ਇਸ ਤਰ੍ਹਾਂ ਦੇ ਪਰਿਵਾਰ ਰਹਿ ਰਹੇ ਨੇ ਜੋ ਕੱਪੜੇ ਵਿਛਾ ਕੇ ਜਾਂ ਨੀਚੇ ਜਿਹੜੀ ਆ ਚਟਾਈ ਵਗੈਰਾ ਗੱਦੇ ਵਿਛਾ ਕੇ ਨੀਚੇ ਸੌਂਦੇ ਨੇ, ਤਾਂ ਫਿਰ ਉਹਨਾਂ ਦੇ ਲਈ ਇਹ ਖਾਸ ਖਬਰ ਹੈ, ਜ਼ਰੂਰੀ ਹੈ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ, ਕਿਉਂਕਿ ਉਹਨਾਂ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ। ਉਹਨਾਂ ਦੇ ਨਾਲ ਵੀ ਕੋਈ ਅਜਿਹਾ ਹਾਦਸਾ ਨਾ ਵਾਪਰ ਜਾਵੇ, ਇਸ ਕਰਕੇ ਸਾਵਧਾਨੀ ਜ਼ਰੂਰੀ ਹੈ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਖਬਰ ਇਹ ਜਿਹੜੀ ਆ, ਇਸ ਦੇ ਵਿੱਚ ਪਹਿਲਾਂ ਤਾਂ ਜਿਹੜੀ ਉਹਨਾਂ ਦੀ ਮਾਤਾ ਹੈ ਉਸ ਦਾ ਬਿਆਨ ਸੁਣ ਲੈਂਦੇ ਆ, ਕੀ ਕੁਝ ਕਹਿ ਰਹੀ ਹੈ।
वो सांप बढ़ के वो ਥੱਲੇ बैठ गए थे। इतना मोटा सांप काला था, वो चिट्टा चिट्टा था, काला था।
दो बच्चों को लड़ा?
हाँ जी, दो बच्चे को। एक बच्चे को यो मुंह में लड़ गया, वो जो हॉस्पिटल में उसको हाथ बढ़ गया। जो गुजर गए हैं उसको नाम है आनंद और जो हॉस्पिटल में है उसका नाम है सागर।
जो हॉस्पिटल में है अभी ठीक है?
पता नहीं, हमको बताते नहीं है।
ਇਹ ਘਟਨਾ ਰੋਪੜ ਦੇ ਨਜ਼ਦੀਕ ਪਿੰਡ ਟੱਪਰੀਆਂ ਦੀ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਦੋ ਛੋਟੇ ਮਾਸੂਮਾਂ ਦੇ ਨਾਲ ਇਹ ਭਾਣਾ ਜਿਹੜਾ ਵਾਪਰਿਆ, ਜਿਸ ਦੇ ਵਿੱਚ ਇੱਕ ਦੀ ਮੌਤ ਹੋਈ ਤੇ ਇੱਕ ਬਚ ਗਿਆ। ਹੋਰ ਕੀ ਕੁਝ ਕਹਿ ਰਹੇ ਨੇ ਪਿੰਡ ਵਾਸੀ, ਆਓ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ।
यहाँ पर देखो, परसों रात का गल है, 12-1 के बीच जो है कहता है कि सांप सूप लड़ गया। इतने सारे जने पिया था, छह नियाने, उसका माँ बाप था।
सांप लड़ गया, उन्होंने पता वो देखिया भी, फिर जो है रातों रात लेके पजिया, मेरे को तो गया नहीं, और पासे किसी ने खबर करके पता करके फिर ले गया इत्थे इमरजेंसी विच ले गया, इत्थे से जवाब देता फिर चंडीगढ़ ले गया।
कितने बच्चों को लड़ा है सांप?
दो बच्चे को लड़ गया है, एक 6 साल का है, एक 4 साल का है।
मौत किसकी हुई है?
4 साल वाले का मौत हो गया है।
क्या नाम है उसका?
उसका आनंद नाम है।
आप क्या लगते हैं उनके?
मेरे को ही नहीं लगता, मैं कुछ नहीं लगता है।
ਇਹ ਬੰਦੇ ਨਾ ਸਾਲ ਡੇਢ ਸਾਲ ਤੋਂ ਮੋਟਰ ਤੇ ਰਹਿੰਦੇ ਆ, ਪਿੱਛੇ ਮੋਟਰ ਆ। ਇਹਨਾਂ ਰਾਤ ਨੂੰ ਮਤਲਬ ਨੀਚੇ ਹੀ ਸੌਂਦੇ ਆ, ਸੁੱਤੇ ਪਏ ਸੀਗੇ ਰਾਤ ਨੂੰ ਸਾਰੇ ਜਿਹੜੇ ਬੱਚੇ ਇਹਨਾਂ ਦੇ, ਤੇ ਇਹ ਦੋ ਬੱਚਿਆਂ ਦੇ ਨਾ ਸੱਪ ਲੜ ਗਿਆ, ਇੱਕ ਦੇ ਗਲ ਮਤਲਬ ਗਰਦਨ ਤੇ ਵੀ ਗਲ ਤੇ ਲੜਿਆ। ਦੇਖਿਆ ਤਾਂ ਹੈ ਨਹੀਂ, ਅਸੀਂ ਰਾਤ ਨੂੰ ਲੈ ਗਏ ਸੀਗੇ 12 ਕੁ ਵਜੇ ਰਾਤ ਨੂੰ। ਇਹ ਜੋ ਲੇਡੀਜ਼ ਹੈ ਨਾ, ਇਹ ਗਲੀ 'ਚ ਘੁੰਮਦੀ ਸੀਗੀ, ਤਾਂ ਪਿੰਡ ਵਾਲੇ ਲੋਕ ਚੱਕ ਕੇ ਲੈ ਗਏ ਸੀਗੇ, ਪੀਜੀਆਈ ਨੂੰ ਚਲੇ ਗਏ ਸੀਗੇ। ਪਹਿਲਾਂ ਰੋਪੜ ਗਏ, ਰੋਪੜ ਵਾਲਿਆਂ ਨੇ ਫਿਰ ਪੀਜੀ ਰੈਫਰ ਕਰਤੇ। ਇੱਕ ਛੋਟਾ ਬੱਚਾ ਹੈ ਮੇਰੇ ਖਿਆਲ 3-4 ਸਾਲ ਦਾ ਤੇ ਇੱਕ ਬੜਾ ਹੈ ਥੋੜਾ ਜਿਹਾ। ਉਹ ਛੋਟਾ ਦਾ ਵਿਚਾਰਾ ਕੱਲ ਪੂਰਾ ਹੋ ਗਿਆ, ਉਹਨੂੰ ਫਿਰ ਪਿੰਡ ਵਾਲਿਆਂ ਨੇ ਰਲ ਕੇ ਸਿਵਿਆਂ ਚ ਦਾਗ ਦੇ ਦਿੱਤੇ ਸੀਗੇ। ਤੇ ਜਿਹੜਾ ਬੜਾ ਬੱਚਾ ਹੈ ਉਹ ਠੀਕ ਆ ਵੈਸੇ, ਹੁਣ ਉਹਨੂੰ ਲੈ ਕੇ ਆ ਰਹੇ ਆ ਵਾਪਸ। ਤੇ ਹੁਣ ਦੇਖਦੇ ਆ ਬਾਕੀ ਕਿੱਦਾਂ ਬਣਦਾ ਕਿੱਦਾਂ ਨਹੀਂ। ਇਹ ਵਿਚਾਰੀ ਦੀ ਬੁਰਾ ਹਾਲ ਹੈ ਹੁਣ, ਇਹਨਾਂ ਦੇ ਵਿਚਾਰੇ ਬੈਠੇ ਆ ਸਾਰੀ ਫੈਮਿਲੀ ਰੋਟੀ ਪਾਣੀ ਤੋਂ ਬਿਨਾਂ। ਚਲੋ ਪਿੰਡ ਵਾਲੇ ਹੈਲਪ ਤਾਂ ਕਰ ਰਹੇ ਆ, ਪਰ ਹੁਣ ਦੇਖਦੇ ਆ।
ਰੋਪੜ ਦੇ ਨਜ਼ਦੀਕ ਪਿੰਡ ਟੱਪਰੀਆਂ ਦੀ ਇਹ ਜਿਹੜੀ ਆ ਘਟਨਾ ਹੈ, ਜਿੱਥੇ ਮਾਸੂਮਾਂ ਦੇ ਨਾਲ ਇਹ ਘਟਨਾ ਵਾਪਰ ਗਈ, ਭਾਣਾ ਵਾਪਰਿਆ। ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਇਹ ਖਬਰ ਸਾਰਿਆਂ ਤੱਕ ਪਹੁੰਚਾ ਦਿਓ ਤਾਂ ਕਿ ਕਿਸੇ ਦੇ ਨਾਲ ਅਜਿਹੀ ਘਟਨਾ ਨਾ ਵਾਪਰੇ।